ਰੋਮ ਤੋਂ ਕ੍ਰਿਸਚੀਅਨ ਭਾਈਚਾਰੇ ਵੱਲੋਂ ਆਈ ਪਾਕ ਸਲੀਬ ਦਾ ਪ੍ਰਵੇਸ਼ ਅੱਜ ਨਵਾਂ ਜੀਵਨ, ਸ਼ਹੂਰਾ, ਚੂਚਕਵਾਲ, ਮਾਧੋਕੇ ਦੇ ਵੱਖ-ਵੱਖ ਚਰਚਾਂ ਤੋਂ ਨਿੱਘਾ ਸਵਾਗਤ ਕੀਤਾ ਗਿਆ। ਪਾਕ ਸਲੀਬ ਦੀ ਫਾਦਰ ਵਿਪਨ ਕਿਸ਼ੋਰ ਦੀ ਅਗਵਾਈ ਹੇਠ ਪਹੁੰਚਾਇਆ, ਜਿੱਥੇ ਫਾਦਰ ਜੀ ਨੇ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਨ ਲਈ ਉਹਨਾਂ ਨੂੰ ਆਪਸੀ ਭਾਈਚਾਰਕ ਵਿੱਚ ਰਹਿਣ ਦਾ ਸੰਦੇਸ਼ ਵੀ ਦਿੱਤਾ। ਫਾਦਰ ਜੀ ਨੇ ਕਿਹਾ ਕਿ ਸਾਨੂੰ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਇਹੋ ਪ੍ਰੇਰਿਤ ਕਰਦੀਆਂ ਹਨ ਕਿ ਹਮੇਸ਼ਾ ਸ਼ਾਂਤੀ ਅਤੇ ਪ੍ਰੇਮ ਭਾਵਨਾ ਨਾਲ ਕੋਈ ਵੀ ਵੱਡੇ ਤੋਂ ਵੱਡਾ ਕੰਮ ਕੀਤਾ ਜਾ ਸਕਦਾ ਹੈ। ਇਸ ਮੌਕੇ ਪ੍ਰਧਾਨ ਸਿਕੰਦਰ ਡੈਨੀਅਲ ਦੀ ਅਗਵਾਈ ਹੇਠ ਪਾਕ ਸਲੀਬ ਦਾ ਪਿੰਡ ਮਾਧੋਕੇ ਦੇ ਪੁੱਜਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਫਾਦਰ ਵਿਪਨ ਕਿਸ਼ੋਰ, ਪ੍ਰਧਾਨ ਸਿਕੰਦਰ ਡੈਨੀਅਲ, ਬਾਬੂ ਪੀਟਰ, ਮੁਮਤਾਜ਼ ਮਸੀਹ, ਚਰਚ ਪ੍ਰਧਾਨ ਸੁੱਚਾ ਮਸੀਹ, ਵਿਲੀਅਮ ਭੱਟੀ, ਮਣੀ ਭੱਟੀ, ਜੋਬਨ ਮਸੀਹ, ਪੂਰਨ ਮਸੀਹ, ਫਰਮਾਨ ਮਸੀਹ ਆਦਿ ਸਮੇਤ ਮਸੀਹ ਭਾਈਚਾਰੇ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ।
Hallelujah, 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 hallelujah.
ਸਭ ਤੋਂ ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਅਸੀਂ ਖੁਸ਼ੀ ਦੇ ਨਾਲ ਪਾਕ ਸਲੀਬ ਜੋ ਜੁਬਲੀਆਂ 2025 ਦੀ ਅਸੀਂ ਈਦ ਮਨਾਉਂਦੇ ਹਾਂ। ਪੋਪ ਸਾਹਿਬ ਫਰਾਂਸਿਸ ਨੇ ਇਹ ਐਲਾਨ ਕੀਤਾ ਸੀ ਕਿ ਇਸ 2025 ਸਾਲ ਦਾ ਜੁਬਲੀ ਸਾਲ ਹੋਵੇ ਅਤੇ ਇਸ ਮੌਕੇ ਤੇ ਸਾਡੇ ਬਿਸ਼ਪ ਆਗਨੇਲੋ ਜੀ ਜਲੰਧਰ ਡਾਇਸਿਸ ਤੋਂ ਬਰਕਤ ਦਿੰਦੇ ਹੋਏ ਵੱਖ-ਵੱਖ ਪੈਰਿਸ਼ਾਂ ਦੇ ਵਿੱਚ ਜਾ ਕਰਕੇ ਅੱਜ ਸਾਨੂੰ ਇਸ ਸਲੀਬ ਮਿਲਿਆ ਹੈ। ਅਸੀਂ ਖੁਦਾ ਦਾ ਸ਼ੁਕਰ ਕਰਦੇ ਹਾਂ ਅਤੇ ਮੈਂ ਫਾਦਰ ਬਿਪਿਨ ਕਿਸ਼ੋਰ ਗੁਰੀਆ, ਜੋ ਹੋਲੀ ਕ੍ਰਾਸ ਚਰਚ, ਕੈਥੋਲਿਕ ਚਰਚ ਚੋਗਾਵਾਂ ਦਾ ਪੈਰਿਸ਼ ਪ੍ਰੀਸਟ ਹਾਂ, ਨਾਲੇ ਸੰਗਤ ਅਸਾਂ ਸਾਰਿਆਂ ਨੇ ਅੱਜ ਬੜੇ ਸਵੇਰੇ ਇਸ ਸਲੀਬ ਦਾ ਯਾਤਰਾ ਸ਼ੁਰੂਆਤ ਕੀਤਾ ਹੈ। ਹੁਣ ਪਿੰਡ ਮਾਧੋਕੇ ਵਿੱਚ ਪਹੁੰਚਿਆ ਹੈ। ਨਾਲੇ ਇੱਥੇ 1 ਘੰਟੇ ਦੀ ਉਸ ਦੀ ਸਲੀਬ ਦਾ ਆਰਾਧਨਾ, ਸਤੁਤੀ ਅਤੇ ਪ੍ਰਾਰਥਨਾ ਦੇ ਵਿੱਚ ਹਿੱਸਾ ਲਵਾਂਗੇ। ਨਾਲੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਸੂਰਾ ਪਿੰਡ, ਨਵਜੀਵਨ ਪਿੰਡ ਅਤੇ ਠੱਠੇ ਪਿੰਡ ਅਤੇ ਜੋਸਫ ਨਗਰ ਅਤੇ ਸਮਾਪਤੀ ਘੱਟੋ ਘੱਟ 4, 4:30 ਵਜੇ ਹਾਂ ਸਾਡੇ ਚੋਗਾਵਾਂ ਪੈਰਿਸ਼ ਤੋਂ ਆਣ ਜਾਣਗੇ ਅਤੇ ਅੱਜ ਸਾਰੇ ਪਿੰਡ ਦੇ ਵਿੱਚ ਜਾ ਕਰਕੇ ਇਹ ਸੰਦੇਸ਼ ਦੇਵਾਂਗੇ ਕਿ ਸਾਡੇ ਪ੍ਰਭੂ ਯੇਸੂ ਜੋ ਸਲੀਬ ਦੇ ਵਿੱਚ ਆਪਣੇ ਜਾਨ ਕੁਰਬਾਨ ਕੀਤੀ ਅਤੇ ਸਾਨੂੰ ਸੰਦੇਸ਼ ਦਿੱਤਾ ਹੈ ਕਿ ਸਲੀਬ ਦੁੱਖ ਕਸ਼ਟ ਦਾ ਚਿੰਨ੍ਹ ਨਹੀਂ, ਸਗੋਂ ਮਹਿਮਾ ਦਾ ਚਿੰਨ੍ਹ ਹੈ, ਇੱਕ ਉਮੀਦ ਦਾ ਚਿੰਨ੍ਹ ਹੈ। ਕਦੇ ਵੀ ਅਸਾਂ ਸਾਰੇ ਮੁਸੀਬਤ ਦੇ ਵਿੱਚ ਪ੍ਰਭੂ ਸਾਡੇ ਨਾਲ ਰਹੇਗਾ। ਇਹ ਮਕਸਦ ਦੇ ਨਾਲ ਅਸੀਂ ਅੱਜ ਇਸ ਸਲੀਬ ਦੀ ਯਾਤਰਾ ਦੇ ਵਿੱਚ ਆਪਾਂ ਸਾਰਿਆਂ ਨੇ ਹਿੱਸਾ ਲਵਾਂਗੇ। ਸਾਰਿਆਂ ਨੂੰ ਯੀਸ਼ੂ ਮਸੀਹ ਦੀ ਜੈ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਸਿਕੰਦਰ ਡੈਨੀਅਲ ਔਰ ਮੈਂ ਰਾਜਾਸਾਂਸੀ ਹਲਕੇ ਦਾ ਮਸੀਹ ਕ੍ਰਿਸਚਨ ਸਮਾਜ ਦੇ ਲੋਕ ਸੇਵਕ ਹਾਂ ਮੈਂ। ਔਰ ਅੱਜ ਦਾ ਇਹ ਪ੍ਰੋਗਰਾਮ ਪਿੰਡ ਮਾਧੋਕੇ ਦੇ ਵਿੱਚ ਕੀਤਾ ਗਿਆ ਆ, ਜੋ ਪਾਕ ਸਲੀਬ ਦੇ ਜੋ ਰੋਮ ਤੋਂ ਚੱਲ ਕੇ ਆਈ ਆ ਔਰ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਅੱਜ ਇਸ ਪਿੰਡ ਦੇ ਵਿੱਚ ਆਈ ਆ, ਇਸ ਚਰਚ ਵਿੱਚ ਆਈ ਆ। ਸੋ ਸਾਰੇ ਪਿੰਡ ਵਾਲਿਆਂ ਨੂੰ ਮੈਂ ਵਧਾਈ ਵੀ ਦੇਣਾ ਆ। ਜਿਹੜੀ ਸਲੀਬ ਯਾਤਰਾ ਆ, ਇਹ ਰੋਮ ਤੋਂ ਸ਼ੁਰੂ ਹੋਈ ਆ। ਹੋਲੀ ਕ੍ਰੋਸ ਕੈਥੋਲਿਕ ਚਰਚ ਚੁਗਾਵਾਂ, ਜੋ ਸਾਡਾ ਮੇਨ ਚਰਚ ਆ, ਇਹ ਉਹਦੀ ਬ੍ਰਾਂਚ ਆ ਪਿੰਡ ਮਾਧੋਕੇ ਦੇ ਵਿੱਚ। ਇਸ ਚਰਚ ਤੋਂ ਹੋ ਕੇ ਫਿਰ ਵੱਖ-ਵੱਖ ਜਿੰਨੇ ਵੀ ਪਿੰਡਾਂ ਦੇ ਵਿੱਚ ਛੋਟੇ ਚਰਚ ਆ, ਉਹਨਾਂ ਸਾਰਿਆਂ ਦੇ ਵਿੱਚ ਜਾਏਗੀ।
ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਇਸ ਬਾਰੇ?
ਸਲੀਬੀ ਯਾਤਰਾ ਜਿਹੜੀ ਆ, ਵੇਖੋ ਜੀ, ਬਾਈਬਲ ਦੇ ਵਿੱਚ ਲਿਖਿਆ ਆ, ਸੰਤ ਪੌਲਸ ਕਹਿੰਦਾ ਆ ਕਿ ਸਲੀਬ ਜਿਹੜੇ ਨਾਸ਼ ਹੋਣ ਵਾਲੇ ਲੋਕ ਆ, ਉਹਨਾਂ ਦੇ ਵਾਸਤੇ ਇੱਕ ਮੂਰਖਤਾ ਆ, ਪਰ ਅਸੀਂ ਲੋਕ ਜਿਹੜੇ ਮਸੀਹ ਦੇ ਵਿੱਚ ਆ, ਸਾਨੂੰ ਉਮੀਦ ਆ ਤੇ ਸਾਡੇ ਵਾਸਤੇ ਇਹ ਆਸ ਦੀ ਕਿਰਨ ਆ। ਸੋ ਸਾਰਿਆਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦੇ ਆ ਕਿ ਪਰਮੇਸ਼ਵਰ ਦੇ ਵਿੱਚ ਬਣੇ ਰਹੋ। ਹਰ ਚੀਜ਼ ਜਿਹੜੀ ਆ, ਉਹ ਪਰਮੇਸ਼ਵਰ ਦਿੰਦਾ ਆ ਤੇ ਉਹ ਚੀਜ਼ ਬਣੀ ਰਹਿੰਦੀ ਆ ਜਿਹੜੀ ਰੱਬ ਦਿੰਦਾ।